ਕੱਲ੍ਹ ਸ਼ਹੀਦੀ ਦਿਹਾੜੇ ਦੇ ਮੌਕੇ ਦੇ ਉੱਤੇ ਖਡੂਰ ਸਾਹਿਬ ਦਾਣਾ ਮੰਡੀ ਵਿਖੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਸ਼ਹੀਦ ਭਗਤ ਸਿੰਘ ਜੀ ਦੀ ਸ਼ਹੀਦੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਦੇ ਵੱਲੋਂ ਇਕੱਠ ਵਿੱਚ ਇਕੱਤਰਤਾ ਦਿਖਾਈ ਗਈ। ਇਸ ਮੌਕੇ ਤੇ ਗੱਲਬਾਤ ਕਰਦਿਆਂ ਆਗੂਆਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਸ਼ਹੀਦ ਨੇ ਹੁਣ ਤੱਕ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ ਨੇ, ਪੰਜਾਬ ਦੇ ਲੋਕ ਉਹਨਾਂ ਦੇ ਉੱਤੇ ਸਦਾ ਹੀ ਮਾਣ ਕਰਦੇ ਰਹਿਣਗੇ ਅਤੇ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਅਤੇ ਮੌਜੂਦਾ ਹਾਲਾਤਾਂ ਤੇ ਗੱਲਬਾਤ ਕਰਦਿਆਂ ਆਗੂਆਂ ਨੇ ਕਿਹਾ ਕਿ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਕਾਂਗਰਸ ਸਰਕਾਰ ਨੇ ਪੰਜਾਬ ਦੇ ਨੌਜਵਾਨਾਂ ਦਾ ਕਤਲੇਆਮ ਕੀਤਾ ਅਤੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ, ਤਾਂ ਉਸੇ ਤਰ੍ਹਾਂ ਦੇ ਹਾਲਾਤ ਅੱਜ ਵੀ ਪੰਜਾਬ ਦੇ ਵਿੱਚ ਬਣੇ ਹੋਏ ਨੇ ਕਿ ਅੱਜ ਦੀ ਸਰਕਾਰ ਵੀ ਉਸੇ ਤਰ੍ਹਾਂ ਪੰਜਾਬ ਦੇ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਰਹੀ ਹੈ ਅਤੇ ਇਹ ਇੱਕ ਨਿੰਦਣਯੋਗ ਘਟਨਾ ਹੈ। ਉਹਨਾਂ ਨੇ ਕਿਹਾ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਛੇ ਅਪ੍ਰੈਲ ਨੂੰ ਇੱਕ ਵੱਡਾ ਰੋਸ ਮਾਰਚ ਕੱਢਿਆ ਜਾਵੇਗਾ ਅਤੇ ਉਨੱਤੀ ਅਪ੍ਰੈਲ ਨੂੰ ਸਮੂਹ ਸ਼ਹੀਦਾਂ ਦਾ ਬਰਸੀ ਦਿਹਾੜਾ ਮਨਾਇਆ ਜਾਵੇਗਾ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ ਅੱਜ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਉਣ ਡਏ ਆ, ਕਿਉਂਕਿ ਸ਼ਹੀਦ ਜਿਹੜੇ ਆ ਸਾਡੇ ਵਾਸਤੇ ਸ਼ਹੀਦ ਹੋਏ ਆ। ਸਾਡੇ ਜਿਹੜੇ ਅਧੂਰੇ ਜਿੰਨੇ ਵੀ ਕੰਮ ਉਹਨਾਂ ਵਾਸਤੇ ਲੜਾਈ ਲੜੀ, ਆਪਣਾ ਦੇਹ ਆਜ਼ਾਦ ਉਹਨਾਂ ਕਰਾਇਆ ਸੀ, ਵੱਡੀਆਂ ਵੱਡੀਆਂ ਉਹਨਾਂ ਕੁਰਬਾਨੀਆਂ ਕੀਤੀਆਂ ਹੈਗੀਆਂ ਤੇ ਸਾਡਾ ਵੀ ਫਰਜ਼ ਬਣਦਾ ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਵੇ। ਦਾ ਅੱਜ ਜਿਹੜੇ ਪੰਜਾਬ ਦੀ ਸਥਿਤੀ ਬਣੀ ਪਈ ਆ, ਇਹ ਜੋ ਚੁਰਾਸੀ ਦੇ ਵਿੱਚ ਕਾਂਗਰਸ ਸਰਕਾਰ ਨੇ ਕੀਤਾ ਹੈਗਾ, ਭਗਵੰਤ ਮਾਨ ਸਰਕਾਰ ਵੀ ਉਸੇ ਲੀਹਾਂ ਤੇ ਚੱਲ ਪਈ ਆ। ਜਿਹੜਾ ਅੰਮ੍ਰਿਤਪਾਲ ਮੁੰਡਾ ਲੋਕਾਂ ਨੂੰ ਅੰਮ੍ਰਿਤ ਛਕਾਉਂਦਾ ਹੈਗਾ, ਨਸ਼ੇ ਛਡਾਉਂਦਾ ਹੈਗਾ, ਤੇ ਜੇ ਉਹਨੇ ਅਜਨਾਲੇ ਆਪਣਾ ਥਾਣਾ ਘੇਰਿਆ ਹੈਗਾ, ਠੀਕ ਆ, ਉਹਨੇ ਥਾਣਾ ਘੇਰਿਆ ਹੈਗਾ, ਉਹ ਪੰਜਾਬ ਸਰਕਾਰ ਉੱਤੇ ਜਿਹੜਾ ਐਕਸ਼ਨ ਕਰਨਾ ਸੀ ਕਰ ਲੈਂਦੀ, ਪਰ ਸਾਨੂੰ ਇਹ ਦੁੱਖ ਆ ਜਿਹੜਾ ਸੈਂਟਰ ਕੋ ਆਰਮੀ ਮੰਗਾ ਕੇ, ਸੀਆਰਪੀ ਮੰਗਾ ਕੇ, ਇੰਨੀ ਫੋਰਸ ਲਾ ਕੇ, ਇੰਨਾ ਧੱਕਾ ਕਰਕੇ ਤੇ ਕਾਲੇ ਪਾਣੀ ਨੂੰ ਸਾਡੇ ਨੌਜਵਾਨਾਂ ਨੂੰ ਭੇਜਿਆ ਰਿਹਾ ਭੇਜਿਆ ਜਾ ਰਿਹਾ ਵਾ। ਨਜਾਇਜ਼ ਜਿਹੜੇ ਨੌਜਵਾਨ ਚੁੱਕ ਚੁੱਕ ਕੇ ਜੇਲ੍ਹਾਂ 'ਚ ਬੰਦ ਕੀਤੇ ਜਾ ਰਹੇ ਆ। ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਆ, ਛੇ ਅਪ੍ਰੈਲ ਨੂੰ ਵੱਡਾ ਇਕੱਠ ਜਿਹੜਾ ਸਾਡਾ ਸੂਬੇ ਦਾ ਅਸੀਂ ਚੰਡੀਗੜ੍ਹ ਨੂੰ, ਤੇ ਜੇ ਭਗਵੰਤ ਮਾਨ ਨੇ ਸਾਨੂੰ ਰੋਕਣਾ ਰੋਕ ਲੈ, ਜਿੰਨੀਆਂ ਮਰਜ਼ੀ ਰੋਕਾਂ ਲਾ ਲੇ। ਉਨੱਤੀ ਤਰੀਕ ਨੂੰ ਸ਼ਹੀਦਾਂ ਦੀ ਬਰਸੀ ਮਨਾਉਣੀ ਆ, ਸਾਰੇ ਜ਼ਿਲ੍ਹਿਆਂ 'ਚ ਮਨਾਉਣੀ ਆ ਤੇ ਵੱਡੇ ਪੱਧਰ ਤੇ ਇਕੱਠ ਕਰਾਂਗੇ।
ਜੀ, ਮੈਂ ਹਰਵਿੰਦਰਜੀਤ ਸਿੰਘ ਕੰਗ, ਜ਼ਿਲ੍ਹਾ ਜਥੇਬੰਦਕ ਸਕੱਤਰ, ਅੱਜ ਜਿਹੜਾ ਸਰਦਾਰ ਆਜਮ ਸਰਦਾਰ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵਾ, ਕਿਉਂਕਿ ਜਿੰਨਾ ਕਿਸੇ ਵੀ ਲੋਕ ਕੁਝ ਕੀਤਾ ਹੁੰਦਾ ਵਾ, ਉਹਨਾਂ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਂਦਾ ਵਾ। ਉਸ ਨੌਜਵਾਨ ਨੇ ਤੇਈ ਸਾਲ ਦੀ ਉਮਰ ਦੇ ਵਿੱਚ ਅੰਗਰੇਜ਼ ਸਰਕਾਰ ਦੇ ਨਾਲ ਟੱਕਰ ਲੈਂਦਿਆਂ ਆਪਣਾ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਤੇ ਜਿਹਦੇ ਤੋਂ ਉਹਨੂੰ ਫਾਂਸੀ ਹੋਈ। ਉਹਨੂੰ ਯਾਦ ਕਰਨ ਵਾਸਤੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੇ ਜ਼ਿਲ੍ਹਾ ਪੱਧਰੀ, ਜਿਹੜਾ ਜ਼ੋਨ ਪੱਧਰੀ ਇਹ ਵੱਡੇ ਇਕੱਠ ਕਰਕੇ ਉਹ ਸ਼ਹੀਦੀ ਦਿਹਾੜਾ ਮਨਾਉਣ ਦੀ ਜਿਹੜੀ ਉਹ ਤਿਆਰੀ ਕੀਤੀ ਆ, ਜਿਹਦੇ 'ਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਜਿਹੜੇ ਆ ਉਹ ਖਡੂਰ ਸਾਹਿਬ ਦੀ ਦਾਣਾ ਮੰਡੀ ਇਕੱਠੇ ਹੋਏ ਆ ਤੇ ਸ਼ਹੀਦੀ ਦਿਹਾੜਾ ਉਹ ਮਨਾ ਕੇ ਉਹਨੂੰ ਸ਼ਰਧਾਂਜਲੀ ਦੇ ਰਹੇ ਆ।
ਇਸ ਵੇਲੇ ਦੀ ਸਥਿਤੀ ਬਣੀ ਹੋਈ ਹੈ ਪੰਜਾਬ ਦੇ ਵਿੱਚ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਮੈਂ ਤੇ ਇਹ ਕਹਿਣਾ ਚਾਹੂੰਗਾ ਵੀ ਜਿਸ ਤਰ੍ਹਾਂ ਕਾਂਗਰਸ ਦੀ ਸਰਕਾਰ ਨੇ ਚੁਰਾਸੀ ਵਾਲਾ ਦੌਰ ਲਿਆਂਦਾ, ਉਸੇ ਹੀ ਲੀਹਾਂ ਤੇ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਸੈਂਟਰ ਦੇ ਇਸ਼ਾਰੇ ਤੇ ਚੱਲ ਰਹੀ ਆ। ਅੱਜ ਸਾਡੇ ਨੌਜਵਾਨ ਜਿਨ੍ਹਾਂ ਕਿਸੇ ਅੰਮ੍ਰਿਤਪਾਲ ਦੇ ਨਾਲ ਕਿਤੇ ਫੋਟੋ ਵਗੈਰਾ ਕਰਾਈ ਹੋਊਗੀ, Facebook ਤੇ ਲਾਈਕ ਹੋਊਗਾ, ਉਹਨਾਂ ਨੂੰ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਚੁੱਕ ਰਿਹਾ ਵਾ, ਜਿਹਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਿਖੇਧੀ ਕਰਦੀ ਆ, ਕਿਉਂਕਿ ਨੌਜਵਾਨ ਜਿਹੜੇ ਆ ਇਹਨਾਂ ਦਾ ਕੋਈ ਐਡਾ ਕਸੂਰ ਨਹੀਂ ਹੁੰਦਾ। ਇਹ ਜਿਸ ਤਰ੍ਹਾਂ ਦੀ ਹਵਾ ਵਗਦੀ ਆ ਉਹਦੇ 'ਚ ਵਹਿ ਤੁਰਦੇ ਆ। ਪਰ ਸਰਕਾਰਾਂ ਦੀਆਂ ਜਿਹੜੀਆਂ ਏਜੰਸੀਆਂ ਵਾ, ਸਰਕਾਰਾਂ ਜਿਹੜੀਆਂ ਵਾ, ਉਹ ਜਿਹੜਾ ਲੋਕਾਂ ਦਾ ਜਿਹੜਾ ਉੱਥੇ ਮੋਰਚਾ ਲੱਗਾ ਵਾ, ਕੌਮੀ ਇਨਸਾਫ ਮੋਰਚਾ ਜਾਂ ਜੀਰੇ ਮੋਰਚਾ ਚੱਲਣ ਡਿਆ ਜਾਂ ਹੋਰ ਲੋਕ ਲਹਿਰ ਦੇ ਕੰਮ ਹੋ ਰਹੇ ਆ, ਉਹਨਾਂ ਨੂੰ ਦਬਾਉਣ ਵਾਸਤੇ, ਉਹਨਾਂ ਦਾ ਧਿਆਨ ਪਾਸੇ ਖੜਨ ਵਾਸਤੇ ਨੌਜਵਾਨਾਂ ਤੇ ਜਿਹੜਾ ਇਹ ਬੇਲੋੜਾ ਤਸ਼ੱਦਦ ਕਰ ਰਹੀ ਆ ਤੇ ਪੰਜਾਬ ਦੀਆਂ ਜੇਲ੍ਹਾਂ ਤੋਂ ਪਾਸੇ ਵਾਲੀ ਜੇਲ੍ਹਾਂ 'ਚ ਪਹੁੰਚਾ ਰਹੀਆਂ, ਜਿਹਦਾ ਅਸੀਂ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ।
Live Tej channel ਦੇ ਲਈ ਖਡੂਰ ਸਾਹਿਬ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।